Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਆਪਾਂ ਗੱਲ ਕਰਨੀ ਆ NPK, ਕਿਉਂਕਿ ਹੁਣ ਦੇਖੋ ਥੋੜ੍ਹੀ ਜਿਹੀ ਜਿੱਦਾਂ ਹੀ ਬਾਰਿਸ਼ ਪਈ ਆ, ਬਾਰਿਸ਼ ਕਰਕੇ ਜਿਹੜੀਆਂ ਸਪਰੇਅ ਆ ਉਹ ਆਪਣੀ ਇੱਕ ਦੋ ਦਿਨ ਡਿਲੇ ਹੋਈ ਆ। ਚਲੋ ਬਾਰਿਸ਼ ਦੀ ਬਹੁਤ ਜ਼ਿਆਦਾ ਲੋੜ ਤੀ ਝੋਨੇ ਨੂੰ ਅਤੇ ਬਾਬੇ ਨਾਨਕ ਨੇ ਬਹੁਤ ਵਧੀਆ ਜਿਹੜਾ ਕਿਰਪਾ ਕਰੀ ਆ, ਬਾਰਿਸ਼ ਪੈ ਗਈ, ਮੌਸਮ ਵੀ ਬਹੁਤ ਵਧੀਆ ਹੋ ਗਿਆ। ਅੱਗੇ ਹੁਣ ਜਿੱਦਾਂ ਹੀ ਆਪਣਾ ਮੌਸਮ ਠੀਕ ਹੁੰਦਾ, ਆਪਾਂ ਨੂੰ ਇੱਕ ਚੰਗਾ ਫੰਗੀਸਾਈਡ ਅਤੇ ਆਪਾਂ NPK ਦੀ ਸਪਰੇਅ ਜਿਹੜੀ ਫਸਲ 'ਤੇ ਜ਼ਰੂਰ ਕਰਨੀ ਹੈ। ਜਿਹੜੇ ਝੋਨੇ ਗੋਭ ਦੇ ਵਿੱਚ ਆ ਗਏ, ਉਹਨਾਂ ਨੇ ਤਾਂ ਚਲੋ 4-5 ਦਿਨਾਂ ਤੱਕ ਸਪਰੇਅ ਜਿਹੜੀ ਹੋਈ ਜਾਣੀ ਆ। ਬਾਕੀ ਜਿੱਦਾਂ ਜਿੱਦਾਂ ਸਟੈਪ ਬਾਈ ਝੋਨੇ ਅੱਗੇ ਵੱਧਦੇ ਜਾਣਗੇ, ਗੋਭ 'ਚ ਆਉਂਦੇ ਜਾਣਗੇ, ਉੱਦਾਂ ਉੱਦਾਂ ਆਪਾਂ ਨੂੰ ਸਪਰੇਅ ਜ਼ਰੂਰੀ ਹੁੰਦੀ ਆ। ਫੰਗੀਸਾਈਡ ਤਾਂ ਬਹੁਤ ਜ਼ਰੂਰੀ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ, ਪਰ ਅੱਜ ਆਪਾਂ NPK ਬਾਰੇ ਗੱਲ ਕਰਨੀ ਆ ਵੀ ਦੇਖੋ ਜਿਹੜੇ ਝੋਨੇ ਦੇ ਵਿੱਚ ਆਪਾਂ ਪਹਿਲਾਂ ਬੈਲੈਂਸ ਖਾਦਾਂ ਪਾਈਆਂ, ਉੱਥੇ ਵੀ NPK ਦੀ ਲੋੜ ਹੈ। ਜਿੱਥੇ ਖਾਦ ਆਪਾਂ ਪਾਉਣ 'ਚ ਥੋੜ੍ਹਾ ਬਹੁਤਾ ਆਪਣੇ ਤੋਂ ਫਰਕ ਰਹਿ ਗਿਆ, ਆਪਾਂ ਚੰਗੇ ਤਰੀਕੇ ਨਾਲ ਜਿਹੜੀ ਖਾਦ ਖੁਰਾਕ ਨਹੀਂ ਦੇ ਸਕੇ, ਉਹ ਹੁਣ ਆਪਾਂ ਝੋਨੇ ਨੂੰ ਬੈਲੈਂਸ ਤੱਤ ਆ ਜਿਹੜੇ ਉਹ ਆਪਾਂ ਪੱਤੇ ਦੇ ਥਰੂ ਪੂਰੇ ਕਰਨੇ ਆ। ਅਤੇ ਪੱਤੇ ਦੇ ਥਰੂ ਆਪਾਂ ਪੂਰੇ ਕਿੱਦਾਂ ਕਰਨੇ ਆ? ਉਹ ਆਪਾਂ ਕਰਨੇ ਆ NPK ਦੇ ਥਰੂ, ਕਿਉਂਕਿ ਦੇਖੋ ਜਿੱਦਾਂ ਜਿੱਦਾਂ ਬੂਟੇ ਨੇ ਹੁਣ ਅੱਗੇ ਆਪਣਾ ਆਪਾਂ ਨੂੰ ਫਲ ਦੇਣਾ, ਉਹਨੂੰ ਤੱਤਾਂ ਦੀ ਬਹੁਤ ਜ਼ਿਆਦਾ ਲੋੜ ਆ, ਜਿਹਦੇ ਵਿੱਚ ਸਾਰੇ ਤੱਤ ਜ਼ਰੂਰੀ ਹੁੰਦੇ ਆ। ਇੱਦਾਂ ਨਹੀਂ ਹੁੰਦਾ ਵੀ ਆਪਾਂ ਕਹੀਏ ਵੀ ਉਹਨੂੰ ਹੁਣ ਪੋਟਾਸ਼ ਦੀ ਲੋੜ ਨਹੀਂ ਜਾਂ ਫਾਸਫੋਰ ਦੀ ਲੋੜ ਨਹੀਂ ਜਾਂ ਯੂਰੀਆ, ਉਹਨੂੰ ਸਾਰੇ ਤੱਤਾਂ ਦੀ ਲੋੜ ਹੈ। ਉਹਨੂੰ ਪੋਟਾਸ਼ ਦੀ ਵੀ ਲੋੜ ਹੈ, ਫਾਸਫੋਰ ਦੀ ਵੀ ਲੋੜ ਹੈ ਅਤੇ ਉਹਨੂੰ ਨਾਈਟ੍ਰੋਜਨ ਦੀ ਵੀ ਲੋੜ ਹੈ। ਕਿਉਂਕਿ ਨਾਈਟ੍ਰੋਜਨ ਆਏਂ ਵੀ ਜੇ ਬੂਟੇ 'ਚ ਨਾਈਟ੍ਰੋਜਨ ਨਹੀਂ ਹੋਊਗੀ ਤਾਂ ਬੂਟਾ ਜਿਹੜਾ ਕਲੋਰੋਫਿਲ ਦੀ ਹੈ ਉਹਦੀ ਪ੍ਰਕਿਰਿਆ ਉਹ ਘੱਟ ਜੂਗੀ ਅਤੇ ਭੋਜਨ ਪ੍ਰੋਪਰ ਨਹੀਂ ਬਣਾ ਪਾਊਗਾ। ਅਤੇ ਪੋਟਾਸ਼ ਹੈ, ਪੋਟਾਸ਼ ਨੇ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਜੜ੍ਹਾਂ ਤੋਂ ਬੂਟੇ ਨੂੰ ਅਪਟੇਕ ਹੈ ਤੱਤਾਂ ਦੀ, ਉਹ ਚੱਲਦੀ ਰੱਖਣੀ ਹੁੰਦੀ ਹੈ ਅਤੇ ਨਾਲ ਹੀ ਨਾਲ ਜਿਹੜਾ ਬੂਟੇ ਦੇ ਵਿੱਚ ਹੈ ਜਦੋਂ ਫਲ ਦੇਣਾ, ਬੂਟੇ ਨੇ ਦੋਧਾ ਭਰਨਾ, ਉਹਦਾ ਵਧੀਆ ਫਲ ਹੋਵੇ, ਚੰਗਾ ਦਾਣਾ ਬਣੇ, ਭਾਰਾ ਦਾਣਾ ਹੋਵੇ ਅਤੇ ਆਪਣਾ ਝਾੜ ਜਿਹੜਾ ਝਾੜ ਚੰਗਾ ਆਵੇ, ਉੱਥੇ ਜਿਹੜਾ ਪੋਟਾਸ਼ ਦਾ ਬਹੁਤ ਵੱਡਾ ਕੰਮ ਹੁੰਦਾ। ਫਾਸਫੋਰ ਦਾ ਵੀ ਤੁਹਾਨੂੰ ਪਤਾ ਹੀ, ਫਾਸਫੋਰਸ ਵੀ ਇਹੀ ਸਾਰੇ ਤੱਤ ਤਕਰੀਬਨ ਮਿਲ ਜੁਲ ਕੇ ਇੱਕੋ ਹੀ ਕੰਮ ਕਰਦੇ ਆ। ਵੀ ਮੇਨ ਹੁੰਦਾ ਵੀ ਬੂਟਾ ਤੰਦਰੁਸਤ ਰਹੇ ਅਤੇ ਬੂਟੇ 'ਚ ਜਿਹੜੀ ਆ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਰਕਰਾਰ ਰਹੇ ਅਤੇ ਆਪਣਾ ਜਿਹੜਾ ਝਾੜ ਆ ਚੰਗਾ ਆਵੇ। ਸੋ ਜਿੰਨੇ ਵੀ ਤੱਤ ਆ, ਤੱਤ ਆਪਾਂ ਪੂਰੇ ਕਿੱਦਾਂ ਕਰਨੇ? ਪੂਰੇ ਕਰਨੇ ਆਪਾਂ NPK ਦੇ ਥਰੂ। ਅਤੇ NPK ਆਪਾਂ ਜਿਹੜਾ ਵਰਤਣਾ ਤੁਸੀਂ ਦੇਖ ਰਹੇ ਹੋ, NPK ਆਪਾਂ ਵਰਤਣਾ 0-52-34। ਹੁਣ ਬਹੁਤ ਬੰਦਿਆਂ ਦੀ ਇੱਕ ਇਹ ਹੁੰਦੇ ਵੀ ਕਹਿੰਦੇ ਵੀ ਆਪਾਂ 13-0-45 ਕਰ ਦਈਏ ਬਾਈ, 19-19 ਕਰ ਦਈਏ। ਦੇਖੋ ਜਿਹੜਾ 13-0-45 ਹੈ, ਉਹਦੇ ਵਿੱਚ ਨਾਈਟ੍ਰੋਜਨ ਹੈ, ਫਾਸਫੋਰਸ ਹੈ ਨਹੀਂ, 45% ਉਹਦੇ 'ਚ ਜਿਹੜੀ ਪੋਟਾਸ਼ ਹੈ। ਅਤੇ 19-19 ਦੇ ਵਿੱਚ ਤਿੰਨੇ ਚੀਜ਼ਾਂ ਬੈਲੈਂਸ ਹੈ, ਫਾਸਫੋਰਸ, ਪੋਟਾਸ਼ ਅਤੇ ਨਾਈਟ੍ਰੋਜਨ, ਠੀਕ ਆ। ਅਤੇ ਜਿਹੜਾ 0-52-34 ਹੈ, ਇਹਦੇ ਵਿੱਚ ਸਿਰਫ ਨਾਈਟ੍ਰੋਜਨ ਜਿਹੜੀ 0% ਹੈ, 52% ਆਪਣੀ ਫਾਸਫੋਰ ਅਤੇ 34% ਇਹ 'ਚ ਪੋਟਾਸ਼ ਹੈ। ਦੇਖੋ ਫਾਸਫੋਰ ਅਤੇ ਪੋਟਾਸ਼ ਵੀ ਬਹੁਤ ਜ਼ਿਆਦਾ ਜ਼ਰੂਰੀ ਤੱਤ ਆ, ਪਰ ਜਿਹੜੀ ਨਾਈਟ੍ਰੋਜਨ ਹੈ ਉਹਨੂੰ ਆਪਾਂ 0-52-34 ਦੇ ਵਿੱਚ ਵੀ ਪੂਰੀ ਕਰ ਸਕਦੇ ਹਾਂ।
ਉਹ ਆਪਾਂ ਪੂਰੀ ਕਿੱਦਾਂ ਕਰਨੀ ਆ? ਜਦੋਂ ਵੀ ਆਪਾਂ 0 52 34 ਦੀ ਜਿਹੜੀ ਸਪਰੇਅ ਕਰਨੀ ਆ ਝੋਨੇ 'ਤੇ, ਜੇ ਪੂਰਾ ਇੱਕ ਨੰਬਰ ਟੌਪ ਦਾ ਰਿਜ਼ਲਟ, ਚੰਗਾ ਝਾੜ ਲੈਣਾ, ਤਾਂ ਇਹਦੇ ਵਿੱਚ ਆਪਾਂ ਅੱਧਾ ਕਿੱਲੋ ਯੂਰੀਆ, ਜਦੋਂ 0 52 34 ਆਪਾਂ ਪਾਣੀ ਦੇ ਵਿੱਚ ਘੋਲਣਾ, ਨਾਲ ਹੀ ਆਪਾਂ ਅੱਧਾ ਕਿੱਲੋ ਯੂਰੀਆ ਵਿੱਚ ਰਲਾ ਲੈਣਾ। ਜਦੋਂ ਅੱਧਾ ਕਿੱਲੋ ਯੂਰੀਆ ਇਹਦੇ 'ਚ ਰਲਾ ਲਈ, ਇਹਦੇ 'ਚ ਤਿੰਨੇ ਤੱਤ ਆ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਬੈਲੈਂਸ ਦੇ ਵਿੱਚ ਪੂਰੇ ਹੋ ਜਾਣੇ ਆ, ਅਤੇ ਜਿਹਦਾ ਇੰਨਾ ਕੁ ਤੁਹਾਨੂੰ ਫਾਇਦਾ ਮਿਲ ਜਾਣਾ, ਨਾ ਤੁਹਾਡਾ ਉੱਥੇ 19 19 ਨੇ ਕੰਮ ਕਰਨਾ, ਨਾ ਤੁਹਾਡਾ 13 0 45 ਨੇ ਕਰਨਾ, ਅਤੇ ਜਿਹੜਾ 0 52 34 ਹੈ, ਤੁਹਾਡਾ ਸਿਰੇ ਰਿਜ਼ਲਟ ਤੁਹਾਨੂੰ ਮਿਲ ਜਾਣਾ। ਅਤੇ ਅਗਰ ਤੁਹਾਡੇ ਖੇਤ ਦੇ ਵਿੱਚ ਨਾਈਟ੍ਰੋਜਨ ਪਹਿਲਾਂ ਤੁਸੀਂ ਚੰਗੇ ਤਰੀਕੇ ਨਾਲ ਨਹੀਂ ਪਾ ਸਕੇ, ਬੈਲੈਂਸ ਖਾਦ ਦੀ ਤੁਹਾਡੇ ਖੇਤ ਦੇ ਵਿੱਚ ਕਮੀ ਹੈ, ਤਾਂ ਉੱਥੇ ਤੁਸੀਂ ਜਿਹੜੀ ਨਾਈਟ੍ਰੋਜਨ ਆਪਣੇ ਮੁਤਾਬਕ, ਜਿੱਦਾਂ ਤੁਹਾਡੀ ਫਸਲ ਆ, ਫਸਲ ਦੇ ਵਿੱਚ ਜ਼ਿਆਦਾ ਘਾਟ ਆ, ਉਹਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਆ। ਕਿਉਂਕਿ ਜੇ ਹੁਣ ਆਪਾਂ ਇਹਨੂੰ ਬੈਲੈਂਸ ਖਾਦ ਨਹੀਂ ਦਊਂਗੇ ਝੋਨੇ ਨੂੰ, ਜਦੋਂ ਝੋਨੇ ਨੇ ਫਲਾਵਰਿੰਗ ਸਟੇਜ ਸ਼ੁਰੂ ਕਰਨੀ, ਨਿਸਰਨਾ ਸ਼ੁਰੂ ਕਰਨਾ, ਤਾਂ ਬਹੁਤ ਬੱਲਾਂ ਜਿਹੜੀਆਂ ਬਾਹਰ ਮੁੜੀਆਂ ਵੀ ਨਿਕਲਣ ਲੱਗ ਜਾਂਦੀਆਂ। ਮੁੜੀਆਂ ਵੀ ਨਿਕਲਣ ਦਾ ਬੱਲਾਂ ਦਾ ਕਾਰਨ ਇਹੀ ਹੁੰਦਾ ਵੀ ਬੂਟੇ ਦੇ ਵਿੱਚ ਜਿਹੜੀ ਤੱਤਾਂ ਦੀ ਅਪਟੇਕ, ਉਹਨੂੰ ਤੱਤਾਂ ਦੀ ਘਾਟ ਹੈ, ਪੋਟਾਸ਼ ਦੀ ਘਾਟ ਆ ਜਾਂਦੀ ਹੈ। ਉਹਦੇ ਕਰਕੇ ਜਿਹੜੀਆਂ ਬੱਲਾਂ ਮੁੜੀਆਂ ਵੀ ਨਿਕਲਣ ਲੱਗ ਜਾਂਦੀਆਂ ਅਤੇ ਝੋਨੇ ਦੇ ਵਿੱਚ ਜਿਹੜੀ ਫੋਕ ਹੈ, ਫੋਕ ਬਹੁਤ ਜ਼ਿਆਦਾ ਪੈ ਜਾਂਦੀ ਹੈ। ਸੋ ਫੋਕ ਇਹ NPK ਨੇ ਤੁਹਾਡੇ ਖੇਤ ਦੇ ਵਿੱਚ ਘਟਾਉਣੀ ਹੈ ਅਤੇ ਜਿਹੜਾ ਤੁਹਾਡਾ ਝਾੜ ਹੈ 100% ਵਧਾਊਗਾ। ਬਾਕੀ ਬਹੁਤ ਬੰਦੇ ਇੱਦਾਂ ਹੁੰਦੇ ਆ ਵੀ ਜਿਹੜੇ ਕਹਿੰਦੇ ਆ ਯਾਰ NPK ਆਪਾਂ ਪਿਛਲੇ ਸਾਲ ਕਰਿਆ ਸੀਗਾ, ਕੋਈ ਫਾਇਦਾ ਨਹੀਂ ਹੋਇਆ, ਆਪਾਂ ਨਹੀਂ ਕਰਨਾ ਹੈ। ਸੋ ਦੇਖੋ, NPK ਕਰਨੇ ਨਾਲ ਫਾਇਦਾ ਨਹੀਂ ਹੁੰਦਾ ਹੈਗਾ, NPK ਨੂੰ ਤਰੀਕੇ ਦੇ ਕਰਨ ਦੇ ਨਾਲ ਫਾਇਦਾ ਹੁੰਦਾ, ਜੇ ਆਪਾਂ ਪ੍ਰੋਪਰ ਫਸਲ ਦੇ ਲੋੜ ਅਨੁਸਾਰ ਜਿਹੜਾ NPK ਵਰਤੂਗੇ। ਹੁਣ ਬਹੁਤ ਬੰਦੇ ਕੀ ਕਰਦੇ ਆ, NPK 19 19 ਕਰ ਦਿੰਦੇ ਆ। 19 19 ਦੇ ਵਿੱਚ ਚਲੋ ਪਰਸੈਂਟੇਜ ਤੱਤਾਂ ਦੀ ਘੱਟ ਜਾਂਦੀ ਆ, ਜਿੰਨੀ ਬੂਟੇ ਨੂੰ ਪੂਰਤੀ ਲੋੜ ਹੁੰਦੀ ਹੈ ਤੱਤਾਂ ਦੀ, ਉਨੀ ਉਹਦੀ ਪੂਰੀ ਨਹੀਂ ਹੋ ਪਾਉਂਦੀ। ਜਿਹੜੀ ਪ੍ਰੋਪਰ ਲੋੜ ਆ ਬੂਟੇ ਦੀ, ਉਹ 0 52 34 ਨੇ ਪੂਰੀ ਕਰਨੀ ਹੈ। ਇਹਦੇ ਵਿੱਚ ਅੱਧਾ ਕਿੱਲੋ ਯੂਰੀਆ ਆਪਾਂ ਜਿਹੜਾ ਨੀਮ ਲੇਪਿਤ ਯੂਰੀਆ ਆਪਾਂ ਉੱਦਾਂ ਛੱਟੇ ਦੇ ਵਿੱਚ ਵਰਤਦੇ ਹਾਂ, ਉਹ ਜ਼ਰੂਰ ਰਲਾਉਣਾ। ਜੇ ਆਪਾਂ ਉਹ ਯੂਰੀਆ ਰਲਾ ਲਿਆ ਇਹਦੇ ਵਿੱਚ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ, ਬਾਕੀ ਤਿੰਨੇ ਤੱਤ ਇਹਦੇ 'ਚ ਬੈਲੈਂਸ ਦੇ ਹਿਸਾਬ ਨਾਲ ਪੂਰੇ ਹੋ ਜਾਣੇ। ਬੈਲੈਂਸ ਤੱਤ ਫਸਲ ਨੂੰ ਮਿਲ ਗਏ ਤਾਂ ਆਪਣੀ ਫਸਲ ਆਟੋਮੈਟਿਕ ਵਧੀਆ ਟੌਪ ਦੀ ਹੋ ਜਾਣੀ ਅਤੇ ਤੁਹਾਡਾ ਜਿਹੜਾ ਝਾੜ ਵੀ ਵੱਧ ਜਾਣਾ। ਹੁਣ ਬਹੁਤ ਬੰਦੇ ਕੀ ਕਰਦੇ ਆ ਵੀ ਚਲੋ ਜਿਹੜਾ 13 0 45 ਹੈ ਜਾਂ 19 19, ਉਹ ਇਹਦੇ ਨਾਲੋਂ ਥੋੜ੍ਹੇ ਜਿਹੇ ਸਸਤੇ ਆ, ਅਤੇ ਜਿਹੜਾ 13 0 45 ਹੈ ਉਹ ਆਪਣਾ ਪੈਂਦਾ 130 ਕੁ ਰੁਪਈਏ ਦਾ, ਅਤੇ ਇਹ ਆਪਾਂ ਨੂੰ ਜਿਹੜਾ 0 52 34 ਹੈ ਤਕਰੀਬਨ 240 ਅਤੇ 250 ਰੁਪਏ ਤੱਕ ਪੈ ਜਾਂਦਾ ਕੰਪਨੀ ਹਿਸਾਬ ਨਾਲ। ਆਪਾਂ ਸ਼੍ਰੀ ਰਾਮ ਦਾ ਵਰਤਣਾ, ਕਿਉਂਕਿ ਜਿਹੜਾ ਸ਼੍ਰੀ ਰਾਮ ਦਾ NPK ਆ, ਰਿਜ਼ਲਟ ਇਹਦਾ ਆਪਾਂ ਨੂੰ ਬੈਸਟ ਲੱਗਿਆ। ਹੋਰ ਆਪਾਂ ਕੰਪਨੀ ਦਾ ਕਦੇ ਵਰਤਿਆ ਹੈ ਨਹੀਂ। ਬਾਕੀ ਤੁਸੀਂ ਟਰਾਈ ਕਰ ਸਕਦੇ ਜੇ ਤੁਹਾਡੇ ਖੇਤ ਦੇ ਵਿੱਚ ਪਹਿਲਾਂ ਤੁਹਾਨੂੰ ਭਰੋਸਾ ਕਿਸੇ ਪ੍ਰੋਡਕਟ 'ਤੇ ਜਾਂ ਵੀ ਤੁਹਾਡੇ ਕਿਸੇ ਕੰਪਨੀ 'ਤੇ ਤੁਹਾਡਾ ਭਰੋਸਾ ਬਣਿਆ ਵਾ, ਤੁਸੀਂ ਵਰਤ ਸਕਦੇ ਆ। ਪਰ ਜ਼ਿਆਦਾਤਰ ਆਪਾਂ ਸ਼੍ਰੀ ਰਾਮ ਦਾ ਉਹ ਕਰਦੇ ਹਾਂ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਵੀ ਸ਼੍ਰੀ ਰਾਮ ਦਾ, ਪਰ ਸ਼੍ਰੀ ਰਾਮ ਦੇ ਵਿੱਚ ਵੀ ਡੁਪਲੀਕੇਸੀ ਕਈ ਵਾਰ ਆ ਜਾਂਦੀ ਹੈ। ਸੋ ਤੁਸੀਂ ਦੇਖ ਕੇ ਲੈਣਾ ਵੀ ਸ਼੍ਰੀ ਰਾਮ ਦਾ ਓਰੀਜਨਲ ਹੋਵੇ ਜੇ ਤੁਸੀਂ ਸ਼੍ਰੀ ਰਾਮ ਦਾ ਵਰਤਣਾ। ਸੋ ਬਾਕੀ ਜਿਹੜੀ ਆ ਫੰਗੀਸਾਈਡ ਦੀ ਗੱਲ ਆ, ਉਹ ਆਪਾਂ ਕਿਸੇ ਦੂਜੀ ਵੀਡੀਓ 'ਚ ਕਰਾਂਗੇ, ਕਿਉਂਕਿ ਹੁਣ ਐਂ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਹੈ। ਸਪਰੇਅ ਆਪਾਂ ਇੱਕ ਦੋ ਦਿਨ ਜਿਹੜੀ ਡਿਲੇ ਝੋਨੇ ਦੇ ਵਿੱਚ ਕਰੀਏ, ਰੋਕੀ ਆ, ਉਹਦੇ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਫੰਗੀਸਾਈਡ ਵੀ ਕਰਨਾ। ਫੰਗੀਸਾਈਡ ਕਿਹੜਾ ਕਰਨਾ ਉਹ ਤੁਹਾਨੂੰ ਵੀਡੀਓ ਦੱਸ ਦਾਂਗੇ। ਵੈਸੇ ਫੰਗੀਸਾਈਡ ਜਦੋਂ ਵੀ ਤੁਸੀਂ ਕਰਨਾ, ਹੁਣ ਬਹੁਤ ਬੰਦੇ ਆ ਉਹ ਕਹਿ ਦਿੰਦੇ ਆ ਤੁਸੀਂ ਪਹਿਲਾਂ ਨੋਰਮਲ ਕੋਈ ਵੀ ਜੋਲ ਗਰੁੱਪ ਵਾਲਾ ਫੰਗੀਸਾਈਡ ਵਰਤ ਲਓ, ਵੀ ਜਿੱਦਾਂ ਨੋਰਮਲ ਜਦੋਂ ਤੁਹਾਡੇ ਵਿੱਚ ਫੰਗਸ ਹੈ ਨਹੀਂ, ਫਿਰ ਤੁਸੀਂ ਇੱਕ ਮਹਿੰਗਾ ਫੰਗੀਸਾਈਡ, ਇਹ ਗਲਤੀ ਬਿਲਕੁਲ ਨਹੀਂ ਕਰਨੀ ਬਾਈ। ਫੰਗੀਸਾਈਡ ਪਹਿਲਾਂ ਹੀ ਤੁਸੀਂ ਚੰਗਾ ਵਰਤ ਲਓ, ਇੱਕ ਵਧੀਆ ਟੌਪ ਦਾ ਵਰਤ ਲਓ। ਕਈ ਵਾਰ ਜਿੱਦਾਂ ਹੁਣ ਜਿਹੜੇ PR 126 variety ਆ, ਘੱਟ ਟਾਈਮ ਲੈਣ ਵਾਲੀ ਵੈਰਾਈਟੀ ਆ, ਜਾਂ ਕੋਈ ਹਾਈਬ੍ਰਿਡ ਤੁਹਾਡੇ ਖੇਤ 'ਚ ਵੈਰਾਈਟੀ ਲੱਗੀ ਹੈ ਜਿਹੜੀ ਸ਼ੋਰਟ ਟਰਮ ਦੀ ਵੈਰਾਈਟੀ ਆ, ਉੱਥੇ ਤੁਸੀਂ ਜੇ ਇੱਕ ਚੰਗਾ ਫੰਗੀਸਾਈਡ ਵਰਤ ਲਓ, ਮੁੜ ਕੇ ਤੁਹਾਨੂੰ ਲੋੜ ਹੀ ਨਹੀਂ ਪੈਂਦੀ ਫੰਗੀਸਾਈਡ ਵਰਤਣ ਦੀ। ਸੋ ਇਹ ਵਾਧੂ ਦੇ ਖਰਚੇ, ਵਾਧੂ ਦੀਆਂ ਗੱਲਾਂ ਵੀ ਜਿਹੜੇ ਬੰਦੇ ਕਹੀ ਜਾਂਦੇ ਵੀ ਪਹਿਲਾਂ ਤੁਸੀਂ ਨੋਰਮਲ ਫੰਗੀਸਾਈਡ ਵਰਤ ਲਓ, ਉਹਦੇ ਤੋਂ ਬਾਅਦ ਦੂਜਾ ਫੰਗੀਸਾਈਡ ਤੁਸੀਂ ਵਧੀਆ ਵਰਤੋ। ਸੋ ਆਪਣੀ ਤਾਂ ਸਲਾਹ ਇਹੀ ਹੈ ਵੀ ਤੁਸੀਂ ਪਹਿਲਾਂ ਹੀ ਜਿਹੜਾ ਟੌਪ ਦਾ ਵਧੀਆ ਫੰਗੀਸਾਈਡ ਵਰਤੋ। ਉਹਦੇ 'ਚ ਇਹ ਨਹੀਂ ਹੈਗਾ ਜੇ, ਕਿਉਂਕਿ ਉਹੀ ਹੈ ਵੀ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕੋ ਵਾਰ। ਅਤੇ ਉਹ ਕੰਮ ਹੈ ਵੀ ਸਿਆਣੇ ਦੀਆਂ ਗੱਲਾਂ, ਇਹਨਾਂ ਵੱਲ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਗੌਰ ਕਰਨੀ ਚਾਹੀਦੀ। ਉਹਨਾਂ ਨੇ ਐਵੇਂ ਨਹੀਂ ਤੱਥ ਕੱਢੇ ਵੇ। ਹੁਣ ਹਰ ਬੰਦਾ ਵੀਡੀਓ ਬਣਾਉਣ ਦੇ ਮਾਰੇ 'ਚ ਵੀ ਹਾਂ, ਕਿਉਂਕਿ ਟੌਪਿਕ ਰੋਜ਼ ਅਗਲਾ ਕਹਿੰਦਾ ਵੀ ਕੱਲ੍ਹ ਨੂੰ ਹੋਰ ਮਹਿੰਗੇ 'ਤੇ ਬਣਾ ਦਾਂਗੇ, ਅੱਜ ਸਸਤੇ 'ਤੇ ਬਣਾ ਦਿੰਦੇ। ਦੇਖੋ, ਅਗਲੇ ਨੇ ਆਪਣਾ ਫਾਇਦਾ ਦੇਖਣਾ ਹੁੰਦਾ। ਸੋ ਤੁਸੀਂ ਇਹਨਾਂ ਚੀਜ਼ਾਂ 'ਚੋਂ ਨਿਕਲ ਕੇ ਮੇਰਾ ਵੀਰ ਪਹਿਲਾਂ ਹੀ ਜਿਹੜਾ ਵਧੀਆ ਫੰਗੀਸਾਈਡ ਹੈ, ਨਾਲ NPK 05234 ਆਪਣੇ ਖੇਤ ਦੇ ਵਿੱਚ ਜ਼ਰੂਰ ਵਰਤਣਾ। ਇਹਦੇ 'ਚ ਅੱਧਾ ਕਿਲੋ ਯੂਰੀਆ ਵਰਤਣੀ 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 ਹੈ ਪੱਕੀ, ਜੇ ਤੁਸੀਂ ਪ੍ਰੋਪਰ ਰਿਜ਼ਲਟ ਲੈਣਾ। ਬਾਕੀ ਮੇਰਾ ਵੀਰ ਵੀਡੀਓ ਹੋ ਜਾਣੀ ਲੰਬੀ, ਅਤੇ ਜਿਹੜੇ ਭਰਾ ਆਪਣੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.